ਥਾਣਾ ਸਦਰ ਅਧੀਨ ਪੈਂਦੇ ਪਿੰਡ ਬੱਛੋਆਣਾ ਦੇ ਕਿਸਾਨ ਨੂੰ ਪਰਾਲੀ ਸਾਂਭਣ ਲਈ ਬੇਲਰ ਨਾ ਮਿਲਣ ਕਾਰਨ ਪਰੇਸ਼ਾਨੀ ਦੇ ਚੱਲਦਿਆਂ ਪਰਾਲੀ ਨੂੰ ਅੱਗ ਲਾਉਣ ਲਈ ਮਜਬੂਰ ਹੋਣਾ ਪਿਆ, ਪਰੰਤੂ ਆਪਣੀ ਗਸ਼ਤ ਦੌਰਾਨ ਸਦਰ ਥਾਣਾ Budhlada ਦੀ ਪੁਲਿਸ ਪਾਰਟੀ ਵੱਲੋਂ ਕਿਸਾਨ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ, ਜਿੱਥੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਕਿਸਾਨ ਆਗੂ ਜਗਸੀਰ ਸਿੰਘ ਦੋਦੜਾ ਦੀ ਅਗਵਾਈ ਹੇਠ ਪਿੰਡ ਬੱਛੋਆਣਾ ਦੇ ਕਿਸਾਨਾਂ ਵੱਲੋਂ ਥਾਣਾ ਸਦਰ ਦਾ ਘਿਰਾਓ ਕਰਕੇ ਪੁਲਿਸ ਦੀ ਧੱਕੇਸ਼ਾਹੀ ਵਿਰੁੱਧ ਧਰਨਾ ਦਿੱਤਾ ਗਿਆ, ਜਿਸ ਤੇ ਕਿਸਾਨ ਆਗੂਆਂ ਦੇ ਦਬਾਅ ਕਾਰਨ ਪੁਲਿਸ ਵੱਲੋਂ ਹਿਰਾਸਤ ਵਿੱਚ ਲਏ ਕਿਸਾਨ ਨੂੰ ਰਿਹਾਅ ਕਰਨ ਉਪਰੰਤ ਕਿਸਾਨਾਂ ਵੱਲੋਂ ਧਰਨਾ ਸਮਾਪਤ ਕੀਤਾ ਗਿਆ।
ਮਜਬੂਰੀ ਵਸ ਪਰਾਲੀ ਨੂੰ ਅੱਗ ਲਾਉਣ ਤੇ ਪਰਚੇ ਪਾਉਣੇ ਬੰਦ ਕਰੋ। ਕਿਸਾਨਾਂ ਦੀ ਖੇਤਾਂ 'ਚ ਜਾ ਕੇ ਕੁੱਟ ਕੁਟਾਈ ਕਰਨ ਵਾਲੀ ਪੁਲਿਸ ਮੁਰਦਾਬਾਦ। ਮਜਬੂਰੀ ਵਸ ਪਰਾਲੀ ਨੂੰ ਅੱਗ ਲਾਉਣ ਤੇ ਪਰਚੇ ਪਾਉਣੇ ਬੰਦ ਕਰੋ। ਜਿਹੜਾ ਅੱਜ ਅਸੀਂ ਸਦਰ ਥਾਣੇ ਦੇ ਮੂਹਰੇ ਬੈਠੇ ਆਂਗੇ, ਇਹ ਬੱਛੋਆਣਾ ਪਿੰਡ ਦੇ ਕਿਸਾਨ ਆ ਸਾਰੇ, ਜੋ ਕਿ ਅਸੀਂ ਪਿਛਲੇ ਦਿਨੀਂ ਸਰਕਾਰ ਨੂੰ ਮੰਗ ਪੱਤਰ ਵੀ ਦਿੱਤੇ ਹੈਗੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਡੀਸੀ ਦਫ਼ਤਰਾਂ ਦੇ ਵੱਡੇ ਇਕੱਠ ਕਰਕੇ ਵੀ ਸਾਡਾ ਸ਼ੌਂਕ ਨਹੀਂ ਪਰਾਲੀ ਨੂੰ ਅੱਗ ਲਾਉਣਾ, ਜਿਹੜਾ ਸਰਕਾਰ ਸਾਨੂੰ ਬਦਨਾਮ ਕਰ ਰਹੀ ਆ ਵੀ ਕਿਸਾਨ ਪ੍ਰਦੂਸ਼ਣ ਕਰ ਰਹੇ ਆ, ਵੀ ਇਹ ਸਾਡੀ ਮਜਬੂਰੀ ਆ। ਸਰਕਾਰ ਖੇਤਾਂ 'ਚੋਂ ਚੱਕ ਲੇ, ਜਿੱਦੇ ਅਸੀਂ ਵੱਢ ਲਈ ਅਸੀਂ ਉਹਨਾਂ ਨੂੰ ਫੋਨ ਕਰਾਂਗੇ, 8 ਦਿਨਾਂ ਦੇ ਵਿੱਚ ਵਿੱਚ ਲੈ ਜਾਣ। ਜੇ ਨਹੀਂ ਲਿਜਾਂਦੇ, ਅਸੀਂ ਅਗਲੀ ਫਸਲ ਬੀਜਣੀ ਆ, ਪਛੇਤੀ ਹੁੰਦੀ ਆ, ਜੇ ਉਹਨੂੰ ਅਸੀਂ ਵਿੱਚ ਵਾਹੁਣੇ ਉਹਦੇ ਤੇ ਖਰਚਾ ਆਉਂਦਾ, ਉਨੀ ਸਾਡੀ ਆਰਥਿਕਤਾ ਯਾਨੀ ਕਿ ਜਿਹੜੀ ਉਹ ਪਹਿਲਾਂ ਹੀ ਡਾਊਨ ਆ, ਉਹ ਸਾਥ ਨਹੀਂ ਦਿੰਦੀ ਤੇ ਉਹਨੂੰ ਸੁੰਡ ਪੈਂਦਾ, ਉਹਦੇ ਨਾਲ ਬਹੁਤ ਜ਼ਿਆਦਾ ਖਰਚੇ ਹੋਰ ਹੁੰਦੇ ਆ। ਇਸ ਕਰਕੇ ਉਹ ਸਾਡੀ ਮਜਬੂਰੀ ਹੋਊਗੀ। ਫਿਰ ਮਜਬੂਰੀ ਬਸ ਉਹਨਾਂ ਨੇ ਸਾਡੇ ਤੇ ਪਰਚੇ ਪਾਉਣੇ, ਜੇਲ੍ਹਾਂ 'ਚ ਜਾਣਾ, ਉਹ ਦੇਖ ਲੈਣ ਫਿਰ ਉਹਨਾਂ ਨੇ ਕੀ ਕਰਨਾ ਤੇ ਅਸੀਂ ਕੀ ਕਰਨਾ। ਤੇ ਉਹ ਉਸੇ ਮਸਲੇ 'ਚੋਂ ਅੱਜ ਯਾਨੀ ਕਿ ਪੰਜਾਬ ਸਰਕਾਰ ਨੇ ਕੋਈ ਪ੍ਰਬੰਧ ਨਹੀਂ ਕੀਤਾ। ਜਿਹੜੀਆਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀਆਂ ਹਦਾਇਤਾਂ ਨੇ ਵੀ 5 ਕਿੱਲਿਆਂ ਤੱਕ ਦੇ ਕਿਸਾਨ ਦਾ ਖੇਤ ਵਿਹਲਾ ਹੋਣਾ ਚਾਹੀਦਾ 7 ਦਿਨਾਂ 'ਚ, ਦੂਜਿਆਂ ਨੂੰ ਮਸ਼ੀਨਰੀ ਸਾਰਾ ਕੁਝ ਮੁਹੱਈਆ, ਉਹ ਬਹੁਤ ਵੱਡਾ ਪਲੰਦਾ ਬਣਿਆ ਹੋਇਆ। ਉਹ ਯਾਨੀ ਕਿ ਸੁਪਰੀਮ ਕੋਰਟ ਨੂੰ ਵੀ ਨਹੀਂ ਦੀਂਹਦਾ ਹੈਗਾ। ਉਹ ਪੰਜਾਬ ਸਰਕਾਰ ਵੀ ਉਹਦੀ ਪਾਲਣਾ ਕਿਉਂ ਨਹੀਂ ਕਰ ਰਹੀ? ਇਕੱਲੇ ਕਿਸਾਨ ਦੀਂਹਦੇ ਆ। ਕਿਸਾਨਾਂ ਨੂੰ ਸੁਪਰੀਮ ਕੋਰਟ ਵੀ ਕਹਿੰਦੀ ਆ ਜੇਲ੍ਹ 'ਚ ਲਿਜਾਓ ਚੱਕ ਕੇ, ਤੇ ਸਰਕਾਰ ਵੀ। ਦੋਸ਼ੀ ਕਿਸਾਨ ਬਣਾਏ ਜਾ ਰਹੇ ਆ, ਅਸਲ ਦੇ ਵਿੱਚ ਦੋਸ਼ੀ ਪੰਜਾਬ ਦੀ ਸਰਕਾਰ ਬਣਦੀ ਆ। ਇਸ ਕਰਕੇ ਕਿਸਾਨਾਂ ਨੂੰ ਫੜ ਕੇ ਲਿਆਏ ਨੇ ਅੱਜ, ਉਹ ਮਜਬੂਰੀ ਵਾਸਤੇ ਅੱਗ ਲਾਈ ਤੇ ਕੋਈ ਇਹਨਾਂ ਦੇ ਪਿੰਡ ਦੇ ਵਿੱਚ ਇੱਕ ਵੀ ਬੇਲਰ ਨਹੀਂ ਹੈਗਾ। ਤੇ ਘੱਟੋ ਘੱਟ ਮੈਨੂੰ ਲੱਗਦਾ ਇਹਨਾਂ ਦੇ ਪਿੰਡ 6500 ਕਿੱਲਾ ਜ਼ਮੀਨ ਦਾ ਹੋਊ, 7000, ਤੇ ਇੱਕ ਬੇਲਰ ਨਹੀਂ, ਫਿਰ ਉਹਦਾ ਕੀ ਹਾਲ ਕਰਨਗੇ? ਤੇ ਅੱਧੀ ਬਿਜਾਈ ਯਾਨੀ ਕਿ ਹੋ ਰਹੀ ਹੈਗੀ ਪਿੰਡਾਂ ਦੇ ਵਿੱਚ।
ਕਿੰਨੇ ਕਿਸਾਨਾਂ ਨੂੰ ਫੜ ਕੇ ਲਿਆਂਦਾ ਗਿਆ ਇੱਥੇ?
ਹੁਣ ਇੱਕ ਕਿਸਾਨ ਆ, ਕੀ ਨਾਂ?
ਗਗਨ ਅਵਤਾਰ ਦਾ।
ਗਗਨ ਅਵਤਾਰ ਦਾ ਕਿਸਾਨ ਆ ਜਿਹੜਾ ਸਾਥੀ, ਉਹਨੂੰ ਫੜ ਕੇ ਨਹੀਂ ਲਿਆਏ। ਅਸੀਂ ਨੇ ਕੀ ਪਾਪ ਕਰਤਾ? ਉਹਨੂੰ ਖੇਤੋਂ ਫੜਨ ਵੇਲੇ ਉਹਨੂੰ ਕੁੱਟ ਕੇ ਲਿਆਇਆ, ਉਹਦੇ ਯਾਨੀ ਕਿ ਧੌਣ ਧੱਪ ਵੀ ਕੀਤਾਗਾ। ਇਹ ਕਿੱਧਰ ਦਾ ਕਾਨੂੰਨ ਆ? ਇਹ ਕਿਹਨੇ ਅਧਿਕਾਰ ਦੇਤਾ ਵੀ ਕਿਸੇ ਨੂੰ ਕੁੱਟਣ ਦਾ? ਇਸ ਕਰਕੇ ਉਹਨੂੰ ਕੁੱਟਣ ਤੇ ਉਹੀ ਤਾਨਾਸ਼ਾਹੀ ਪੁਲਿਸ ਦਾ ਉਹੀ ਰਵੱਈਆ। ਉਹਨੂੰ ਕੁੱਟ ਕੇ ਗੱਡੀ 'ਚ ਚੜ੍ਹਾ ਕੇ ਲਿਆਏ ਤਾਂ ਕਿ ਦੂਜੇ ਕਿਸਾਨਾਂ ਤੇ ਦਹਿਸ਼ਤ ਪਾਈ ਜਾ ਸਕੇ ਵੀ ਜੇ ਤੁਸੀਂ ਕੱਲ੍ਹ ਨੂੰ ਅੱਗ ਲਾਈ ਆ, ਤੁਹਾਡਾ ਵੀ ਕੁੱਟ ਕੁਟਾਪਾ ਹੋਊ। ਇਸ ਕਰਕੇ ਐ ਯਾਨੀ ਕਿ ਇਹ ਰਵੱਈਏ ਤੇ ਆ ਪੰਜਾਬ ਦੀ ਸਰਕਾਰ। ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਮੈਂ ਸਲੈਂਸਰਾਂ ਮੂਹਰੇ ਪੈਣਾ, ਜੋਨ ਡੋਰੀਆਂ ਕੱਸਦਾ, ਤੇ ਉਹਨੂੰ ਅੱਜ ਆਹ ਕਿਸਾਨਾਂ ਦੀ ਯਾਨੀ ਕਿ ਆਹ ਹਾਲਤ ਨਹੀਂ ਦੀਂਹਦੀ। ਡੀਏਪੀ ਨਹੀਂ ਹੈਗੀ, ਉਹਦੇ ਬਿਨਾਂ ਲੋਕਾਂ ਦੀ ਲੁੱਟ ਕੀਤੀ ਜਾ ਰਹੀ ਹੈਗੀ, ਤੇ ਪਰਾਲੀ ਵਾਲੇ ਲੋਕਾਂ ਦੇ ਸਾਹ ਸੁੱਤੇ ਹੋਏ ਆ। ਕਿੰਨੇ ਮਸਲੇ ਆ, ਤੇ ਅੱਜ ਉਹ ਸੁੱਤਾ ਪਿਆ, ਮੋਦੀ ਦੇ ਥੱਲੇ ਲੱਗ ਕੇ ਸਾਰਾ ਕੁਝ ਕਰ ਰਿਹਾ। ਤੇ ਅਸੀਂ ਆਉਣ ਵਾਲੇ ਦਿਨਾਂ 'ਚ ਤਿੱਖੇ ਸੰਘਰਸ਼ ਕਰਾਂਗੇ।
ਗੱਲ ਕੀ ਹੋਈ ਜੀ, ਇਹਨਾਂ ਨੇ ਅੱਗ ਲਾ ਰੱਖੀ ਸੀ ਜੀ। ਜਦੋਂ ਗਿਆ ਇਹਨੂੰ ਬੁਲਾ ਕੇ ਗਾਲਾਂ ਦਿੱਤੀਆਂ ਜੀ ਮਾਵਾਂ ਧੀਆਂ ਨੇ, ਤੇਰੀ ਭੈਣ ਦੀ, ਤੇਰੀ ਫਲਾਨੀ ਦੀ, ਗੰਦੀਆਂ ਗੰਦੀਆਂ ਗਾਲਾਂ ਦਿੱਤੀਆਂ। ਉਹ ਤੋਂ ਬਾਅਦ ਫੜ ਕੇ ਇਹਦਾ ਧੌਣ ਧੌਣੀ ਧੌਣ ਕੁੱਟੀ। ਉਹ ਤੋਂ ਫੜ ਕੇ ਗੱਡੀ ਸੁੱਟ ਕੇ ਭੱਜਿਆ ਉੱਥੋਂ ਜੀ।
ਮੈਂ ਬਸ ਅੱਗ ਲਾ ਰਿਹਾ ਸੀਗਾ ਜੀ 5-10 ਮਿੰਟ ਪਹਿਲਾਂ ਹੀ 4 ਵਜੇ ਤੋਂ।
ਅੱਗ ਲਾਉਣ ਦੀ ਕਿਉਂ ਲੋੜ ਪਈ ਤੈਨੂੰ?
ਅੱਗ ਜੀ ਫਿਰ ਪਰਾਲੀ ਦਾ ਹੱਲ ਨਹੀਂਗਾ ਜੀ ਕੋਈ ਫਿਰ।
ਕਿੰਨੇ ਦਿਨ ਹੋ ਗਏ ਤੈਨੂੰ ਇਹ ਚਾਦਰ ਝੋਨੇ ਦੀ ਫਸਲ ਵੱਢੀ ਨੂੰ?
ਅੱਜ ਘੱਟੋ ਘੱਟ 15 ਦਿਨ ਹੋ ਗਏ ਜੀ। ਖਰਚੇ
ਤੈਂ ਕਿਸੇ ਤੋਂ ਕੀ ਮੰਗ ਕੀਤੀ ਹੈ ਬੇਲਰਾਂ ਵਗੈਰਾ ਦੀ ਤੈਨੂੰ ਕੀ?
ਬੇਲਰ ਇੱਕ ਵੀ ਨਹੀਂ ਮਿਲਿਆ ਜੀ ਪਿੰਡ 'ਚ।
ਤੇ ਕਿਸੇ ਅਧਿਕਾਰੀ ਨੂੰ ਫੋਨ ਕੀਤੇ ਹੁਣ ਤੱਕ?
ਫੋਨ ਕਿ ਹੈ ਹੀ ਨਹੀਂ, ਪਿੰਡ 'ਚ ਹੀ ਨਹੀਂ ਬੇਲਰ ਹੈਗਾ ਜੀ।
ਅੱਜ ਜਦੋਂ ਪੁਲਿਸ ਨੇ ਤੈਨੂੰ ਅੱਗ ਲਾਉਣ ਤੋਂ ਪਿੰਡੋਂ ਗ੍ਰਿਫਤਾਰ ਕੀਤਾ ਸੀਗਾ, ਕੀ ਕਿਹੋ ਜਿਹੇ ਹਾਲਾਤ ਸੀਗੇ?
ਉਹ ਤਾਂ ਬਸ ਖੇਤ ਹੀ ਸੀ ਜੀ।
ਅੱਛਾ।
ਹਾਂਜੀ।
ਪਹਿਲਾਂ ਤੈਨੂੰ ਹੀ ਲਿਆਂਦਾ ਹੈ ਜਾਂ ਕੋਈ ਹੋਰ ਵੀ ਆਇਆ ਸੀ?
ਨਾ, ਮੈਨੂੰ ਹੀ ਲਿਆਂਦਾ ਜੀ।
ਹੁਣ ਤੈਨੂੰ ਕੀ ਆਖਿਆ ਬਾਹਰ ਆਇਆ?
ਹੈ?
ਹੁਣ ਤੂੰ ਬਾਹਰ ਆਇਆ ਥਾਣੇ ਤੋਂ, ਕੀ ਕਿਹਾ?
ਉਹ ਤਾਂ ਕਹਿੰਦੇ ਚਲੋ ਕੋਈ ਨਹੀਂ, ਪਾ ਕੇ ਚੱਲੋ। ਇਹ ਜਿਹੜੀ ਗੱਲ ਮਾਰੇ ਨੇ ਜਿਹੜੇ ਆਰੇ ਗਰਦਨ ਤੇ ਥਾਪੜੇ ਮਾਰੇ ਨੇ, ਕੁੱਟਿਆ ਜੀ, ਨਾਲੇ ਗਾਲਾਂ ਤੇ ਨੇ ਜੀ।
ਕੌਣ ਗਿਆ ਸੀਗਾ ਤੁਹਾਡੇ ਕੋਲ? ਪੁਲਿਸ ਕਿਹੜੇ ਗਿਆ ਥਾਣੇ ਦਾ ਕਿਹੜਾ
ਹੈ?
ਕਿਹੜੇ ਅਫਸਰ ਗਏ ਸੀ ਤੁਹਾਡੇ ਕੋਲ?
ਆਹੀ ਸੀ ਜਿਹੜੇ ਆਪਣਾ SHO।
ਚਲੋ ਸਤਿਕਾਰਯੋਗ ਆਪਾਂ ਤੋਂ ਵੱਡੇ ਵੀ ਆ ਤੇ ਅਹੁਦੇ ਤੇ ਵੀ ਆ। ਚਲੋ ਇਹ ਕਹਿੰਦਾ ਵੀ ਸਾਥੋਂ ਕੋਈ ਗਲਤੀ ਹੋ ਗਈ, ਕਹਿੰਦਾ ਨਾ ਉਦੋਂ ਵੱਡਾ ਤਾਂ ਕੋਈ ਨਹੀਂ ਮਾਫ। ਇਹ ਕਹਿੰਦਾ ਵੀ ਪਰਚਾ ਨਹੀਂ ਅਸੀਂ ਪਾਉਂਦੇ, ਇਹ ਕਹਿ ਦੋ ਜੀ।
ਬਸ ਇਹਦਾ ਪਰਚਾ ਕੋਈ ਨਹੀਂ, ਕੋਈ ਹੋਰ ਨਹੀਂ।
ਇਹ ਕਹਿੰਦਾ ਵੀ ਕੋਈ ਪਰਚਾ ਨਹੀਂ ਪਾਉਂਦੇ, ਕੋਈ ਉਹ ਅਸੀਂ ਗਲਤੀ ਮੰਨਦੇ ਆ ਚਲੋ ਜਿਹੜੀ ਹੋ ਗਈ ਉਹ ਕੁਦਰਤੀ ਹੋ ਗਈ, ਜਿਵੇਂ ਨਹੀਂ ਆਏ ਅਸੀਂ।
ਕੋਈ ਗੱਲ ਨਹੀਂ, ਕੋਈ ਲੈਣ ਨਹੀਂ ਦੇਣੀ। ਵੀ ਆਪਾਂ ਜਿਹੜੀ ਗੱਲ ਕੋਈ
ਠੀਕ ਆ ਬਈ ਸਾਰੇ, ਆਹੀ ਗੱਲ ਹੀ ਹੁੰਦੀ ਆ। ਚਲੋ ਠੀਕ ਆ ਬਾਈ, ਦੁਬਾਰਾ ਆਪਾਂ ਫੇਰ ਜੇ ਕੋਈ ਫੇਰ ਹੋਊ, ਫੇਰ ਆਪਾਂ।